ਪੂਰੇ ਦੇਸ਼ ਦੇ ਸਨਮੱਸੇ ਕੋ ਫਿਰ ਮੌਤ ਨਾਇਨ ਨੂੰ ਕੋਈ ਆਗਰ ਪਾਲ ਇਧਰ ਕਰ ਸਕਦਾ ਨਾਇਨ ਨੂੰ ਕੋਈ ਪਰ ਇਧਰ ਕਰ ਸਕਦਾ ਜਿਹੜੇ ਤਰੀਕੇ ਨਾਲ ਹੋਏ ਵਿੜਿੰਗ ਸਾਹਿਬ ਉਹ ਤੇ ਨਾ ਕਿਸੇ ਨੂੰ केह पता के के नहीं चीज का पता ही नहीं किसे दूसरे हथे पावर दे चिंता किस गए सो यह चिंता ना करिए आप चिंता करिए तो शायद हम आप एडा उपराला किया शायद किसान कुछ दुआज ਸਵਾਲ ਹੀ ਲਾਇਆ ਤੁਸੀਂ ਬਿਲਕੁਲ ਠੀਕ ਹੈ ਗਾਨੋ ਬਿਲਕੁਲ ਠੀਕ ਸਾਥ ਤੁਸੀਂ ਵੱਡੀ ਗੱਲ ਹੈ ਤੇ ਡੀਐਸ ਕੁਰਬਾਨੀ ਨੂੰ ਅਸੀਂ ਕਾਂਗਰਸੀ ਵਰਧਾਨਜੀਤ ਵਗੈਰਾ ਕਦੀ ਪੁੱਛ ਨਹੀਂ ਕਰਦੇ ਜੀ ਕਿ ਸਾਡੀ ਕਿਸਾਨੀयत ਵਿਚਾਰ ਰਹੇ ਪੰਜਾਬ ਦਾ ਭਵਿੱਖ ਤੁਸੀਂ ਵਿਚਾਰਦੇ ਆਪਣੇ ਹੱਥਾਂ ਤੇ ਅਈ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਮ ਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਪਾਣੀ ਮੰਗਦਾ ਸਿੰਦਲ ਅੱਛਾ ਤੁਰੋ ਪਰ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ ਡਾਕਟਰ ਰਜਿੰਦਰ ਜੀ ਸਾਰੋ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭੇਜ ਦਿਓ ਨਿਕਲਦਾ ਪਰ ਅਸੀਂ ਪੂਰੇ ਬਾਹਰ ਕੀਤਾ ਸੀ ਪ੍ਰਦਰਸ਼ਨ